ਭਗਵੰਤ ਮਾਨ ਸਿਆਂ, ਆਹ ਲੈ ਦੋ ਨੰਬਰ ਦੀਆਂ ਐਨਕਾਂ, ਤੇਰੀ ਨਿਗਾਹ ਘਟ ਗਈ ਆ। ਕੰਨਾਂ ਵਾਲੀ ਮਸ਼ੀਨ ਸਾਡੇ ਕੋਲ ਹੈ ਨੀ ਗੀ। ਤੇਰੀ ਲਗਭਗ ਪੈਨਸ਼ਨ ਤੇਰੀ ਐਮਪੀ ਵਾਲੀ ਆਉਂਦੀ ਆ, ਨਾਲੇ ਤੇਰੇ ਬਾਪੂ ਵਾਲੀ ਪੈਨਸ਼ਨ ਆਉਂਦੀ ਆ ਤੇ ਤੇਰੀ ਮੁੱਖ ਮੰਤਰੀ ਦੀ ਤਨਖਾਹ ਆਉਂਦੀ ਆ ਲੱਖ ਤੋਂ ਪਲੱਸ। ਜਾ ਐਂ ਕਰ, ਕੰਨਾਂ ਵਾਲੀ ਮਸ਼ੀਨ ਲੈ ਲਾ ਤੇ ਕਿਤੋਂ ਨਿਗਾਹ ਬਣਵਾ ਲਾ, ਤਾਂ ਕਿ ਤੈਨੂੰ ਜਿਹੜੀ ਆ ਸੋਸ਼ਲ ਮੀਡੀਆ ਤੇ ਜਾਂ ਜਿਹੜਾ ਐਸਸੀ ਭਾਈਚਾਰਾ ਰੌਲਾ ਪਾ ਰਿਹਾ, ਤੈਨੂੰ ਪਤਾ ਲੱਗ ਜੇ। ਐਡਾ ਠੱਗ ਤਗੜਾ ਬਣ ਚੁੱਕਿਆ ਤੂੰ, ਲੋਕਾਂ ਨੂੰ ਕੀ ਸਮਝਾਵੇਂਗਾ? ਇੰਨਾ ਕਦੇ ਅਕਾਲੀ ਕਾਂਗਰਸੀਆਂ ਨੇ ਠੱਗਪੁਣਾ ਨਹੀਂ ਅਪਣਾਇਆ ਸੀ ਜਿੰਨਾ ਠੱਗਪੁਣਾ ਤੂੰ ਅਪਣਾ ਰਿਹਾ। ਸੁਣ ਗੱਲ ਧਿਆਨ ਦੇ ਨਾਲ, ਰੌਲਾ ਪਾ ਰਿਹਾ ਐਸਸੀ ਭਾਈਚਾਰਾ, ਮੈਂ ਨਹੀਂ ਪਾ ਰਿਹਾ। ਉਹ ਕਹਿੰਦੇ ਆ ਕਿ ਜਿਹੜਾ ਫਰੀਦਕੋਟ ਤੋਂ ਤੂੰ ਨਵਾਂ ਠੱਲਿਆ ਕਰਮਜੀਤ ਅਨਮੋਲ, ਉਹ ਬੀਸੀ ਆ ਤੇ ਤੂੰ ਐਸਸੀ ਦੀ ਸੀਟ ਤੇ ਖੜਾ ਦਿੱਤਾ। ਮੈਂ ਸੋਚਿਆ ਕਿ ਦੋ ਤਿੰਨ ਦਿਨ ਚੁੱਪ ਰਵਾਂ ਤਾਂ ਕਿ ਭਗਵੰਤ ਮਾਨ ਇਸ ਮਸਲੇ ਤੇ ਦੱਸ ਦੂਗਾ, ਕਿਉਂਕਿ ਤੈਨੂੰ ਚੰਗੀ ਤਰ੍ਹਾਂ ਪਤਾ ਹੋਊਗਾ, ਤੇਰਾ ਲੰਗੋਟੀਆ ਯਾਰ ਆ, ਤੇਰਾ ਐਕਟਿੰਗ ਵਾਲਾ ਯਾਰ ਆ, ਤੇਰਾ ਉਹ ਯਾਰ ਆ ਫਿਲਮਾਂ ਵਾਲਾ, ਤੇਰਾ ਕਮੇਡੀਅਨ ਯਾਰ ਆ, ਤੇਰਾ ਸਟੇਜੀ ਯਾਰ ਆ, ਤੈਨੂੰ ਪਤਾ ਲੱਗ ਜੂ। ਤੇਰਾ ਗਵੱਈਆ ਯਾਰ ਆ, ਤੁਸੀਂ ਗਾਉਂਦੇ ਵੀ ਰਹੇ ਆ, ਪਰ ਤੂੰ ਇੱਕ ਵਾਰੀ ਵੀ ਬਿਆਨਬਾਜ਼ੀ ਨਹੀਂ ਦਿੱਤੀ। ਅੱਜ ਉਹਨੂੰ ਐਮਪੀ ਖੜਾ ਦਿੱਤਾ। ਆਹ ਲੈ ਐਨਕਾਂ, ਜਿਹੜਾ ਰੌਲਾ ਪਾ ਰਹੇ ਆ, ਤੈਨੂੰ ਪਤਾ ਲੱਗ ਜੇ। ਜਿਹੜਾ ਬੰਦਾ ਆਪ ਹੀ ਜਿਹੜਾ ਮੋਢੀ ਠੱਗ ਹੋਵੇ, ਉਹ ਦੂਜਿਆਂ ਨੂੰ ਕੀ ਸਮਝਾ ਸਕਦਾ? ਅਕਾਲੀ ਕਾਂਗਰਸੀਆਂ ਵੇਲੇ ਤੂੰ ਰੌਲਾ ਪਾਉਂਦਾ ਹੁੰਦਾ ਸੀ ਕਿ ਜੀ ਰੇਤਾ ਚੋਰ ਦਾ, ਤੂੰ ਰੌਲਾ ਪਾਉਂਦਾ ਸੀ ਸ਼ਰਾਬ ਮਾਫੀਆ ਦਾ, ਪਰ ਕਦੇ ਤੂੰ ਆਹ ਰੌਲਾ ਨਹੀਂ ਪਾਇਆ ਸੀ ਕਿ ਅਕਾਲੀਆਂ ਨੇ ਐਸਸੀ ਸੀਟ ਤੇ ਕੋਈ ਗੈਰ ਖੜਾ ਦਿੱਤਾ ਹੋਵੇ। ਤੂੰ ਜਿੰਨਾ ਧੱਕਾਸ਼ਾਹੀ ਕਰ ਰਿਹਾ ਇਹਨਾਂ ਪਰਿਵਾਰਾਂ ਦੇ ਨਾਲ, ਇਹ ਦੇਣੇ ਕਿੱਥੇ ਦੇਵੇਂਗਾ? ਇਹ ਲੋਕ ਪੁੱਛਦੇ ਆ, ਮੈਂ ਨਹੀਂ ਪੁੱਛਦਾ। ਨਾਲ ਮੈਂ ਗੱਲ ਹੋਰ ਕਹਿ ਦੇਵਾਂ ਕਿ ਜਿਹੜਾ ਕਹਿ ਲਾ ਕਿ ਆ ਦੱਸ ਕਿ ਦੇਣੀਆਂ ਕਿੱਥੇ ਜਾ ਕੇ ਦੇਵੇਂਗਾ। ਪਹਿਲਾਂ ਤੂੰ ਜਿਹੜੇ ਐਸਸੀ ਭਾਈਚਾਰੇ ਦੇ ਆ ਜਿਹੜੇ ਐਸਸੀ ਕਮਿਸ਼ਨਰ ਮੈਂਬਰ ਹੁੰਦੇ ਆ ਦਸ, ਤੇ ਤੂੰ ਬਣਾ ਦਿੱਤੇ ਪੰਜ।
ਤੇ ਜਿਹੜਾ ਉਹਨਾਂ ਦਾ ਚੇਅਰਮੈਨ ਹੁੰਦਾ ਉਹ ਕਮੇਟੀ ਦਾ, ਉਹ ਤੂੰ ਲਾ ਦਿੱਤਾ ਜਰਨਲ। ਇਹ ਦੇਣੀਆਂ ਕਿੱਥੇ ਦੇਵੇਂਗਾ? ਉਹ ਐਸਸੀ ਸਮਾਜ ਦੇ ਲੋਕੋ, ਤੁਹਾਡੇ ਨਾਲ ਧੱਕੇਸ਼ਾਹੀਆਂ ਕਰ ਰਿਹਾ। ਤੁਸੀਂ ਕਿੰਨਾ ਕੁ ਚਿਰ ਝਾੜੂ ਝਾੜੂ ਕਰੋਗੇ? ਕੀ ਜਿਹੜੇ ਐਸਸੀ ਭਾਈਚਾਰੇ ਦੇ ਐਮਐਲਏ ਬਣੇ ਐਸਸੀ ਸੀਟਾਂ ਤੇ, ਉਹ ਠੰਡੇ ਪੈ ਗਏ? ਉਹ ਬੱਲੂਆਣੇ ਦੇ ਆ ਗੋਲਡੀ ਮੁਸਾਫਰਾ, ਕਿੱਥੇ ਤੇਰੀ ਅੱਖ ਲੱਗ ਗਈ ਆ? ਕਿਹੜੀ ਨੀਂਦ ਦੇ ਵਿੱਚ ਸੌਂ ਗਿਆ? ਦੱਸ ਜਾ ਕੇ। ਆ ਜਿਹੜੀ ਬੀਬਾ ਸਰਬਜੀਤ ਕੌਰ ਮਾਣੂਕੇ ਆ ਕੋਠੀ ਦੱਬ, ਇਹ ਕੋਠੀ ਦੱਬ ਦੱਸੇ ਕਿ ਜਿਸ ਦਿਨ ਤੁਹਾਡੇ ਤੇ ਭੀੜਤਾ ਪੈਂਦੀ ਆ, ਉਸ ਦਿਨ ਤੁਸੀਂ ਕਹਿ ਦਿੰਦੇ ਆ ਅਸੀਂ ਐਸਸੀ ਆ। ਅੱਜ ਤੁਹਾਡੇ ਜਿਹੜੇ ਕਹਿ ਲੋ ਇਹ ਜਿਹੜੇ ਅਹੁਦੇ ਆ ਤੁਹਾਡੇ, ਅੱਜ ਇਹ ਤੁਹਾਡੀਆਂ ਕੁਰਸੀਆਂ ਨੂੰ ਖਾ ਰਹੇ ਆ। ਮੈਂ ਗੱਲ ਕਹਿਣਾ, ਇਹ ਬੇਟਾ ਇੱਕ ਇਧਰੋਂ ਹੱਥ ਨਾਲ ਫੜ ਲਓ ਜੇ ਹੱਥ ਕੰਬਦੇ ਆ, ਜਾਂ ਦੂਜਾ ਉਧਰੋਂ। ਹੁਣ ਜਿਹੜਾ ਮੈਂ ਕਹਾਂ ਕਿ ਤੇਰੇ ਆ ਜਾਂ ਕਿੱਥੇ ਆ ਹਰਪਾਲ ਚੀਮਾ, ਉਹ ਵਿੱਤ ਮੰਤਰੀ, ਤੇਰਾ ਕੋਟਾ ਚੋਰੀ ਕਰੀ ਜਾਂਦੇ ਆ, ਤੂੰ ਖਾ ਖਜ਼ਾਨਾ ਬਚਾਏਗਾ? ਜਿਹੜਾ ਤੇਰੇ ਸਾਹਮਣੇ ਸਿੱਧੀਆਂ ਚੋਰੀਆਂ ਹੋ ਰਹੀਆਂ। ਅੱਗੇ ਰੌਲਾ ਪਿਆ ਸੀ ਪੋਸਟਾਂ ਦਾ। ਹੁਣ ਮੈਨੂੰ ਤੁਸੀਂ ਇਹ ਗੱਲ ਦੱਸੋ, ਮੈਂ ਕੋਈ ਐਸਸੀ ਜਾਂ ਬੀਸੀ ਜਰਨਲ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਧੱਕੇਸ਼ਾਹੀ ਦੀ। ਆ ਧੱਕੇਸ਼ਾਹੀ ਹੋ ਰਹੀ ਆ। ਅੱਗੇ ਜਿਹੜੇ ਗਰੀਬ ਲੋਕ ਆ, ਉਹਨਾਂ ਨੂੰ ਸਿਹਤ, ਸਿੱਖਿਆ, ਰੋਜ਼ਗਾਰ ਨਹੀਂ ਮਿਲਦਾ, ਪਰ ਭਗਵੰਤ ਮਾਨ ਨੂੰ ਦਿਖਾਈ ਨਹੀਂ ਦਿੰਦਾ। ਚੱਕ ਦੋ ਨੰਬਰ ਦੀ ਐਨਕਾਂ, ਜਾ ਕੇ ਜਾ ਐਨਕਾਂ ਨਾਲ ਵੇਖ ਲੈ ਕਿ ਕਿੱਥੇ ਉਹਨਾਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ। ਯਾਰ ਜਿਹੜੇ ਗਰੀਬ ਆ, ਚਾਹੇ ਉਹ ਐਸਸੀ ਹੋਣ, ਚਾਹੇ ਉਹ ਬੀਸੀ ਹੋਣ, ਚਾਹੇ ਉਹ ਜਰਨਲ ਹੋਣ, ਕਿਸੇ ਵੀ ਜਾਤੀ ਧਰਮ ਦੇ ਹੋਣ, ਮੈਨੂੰ ਉਹਨਾਂ ਨਾਲ ਕੋਈ ਦਿੱਕਤ ਨਹੀਂ। ਗੱਲ ਮੈਂ ਗਰੀਬਾਂ ਦੀ ਕਰ ਰਿਹਾ। ਨਾਲੇ ਲੋਕੋ, ਮੈਂ ਤੁਹਾਨੂੰ ਦੱਸ ਦੇਵਾਂ, ਜਿਹੜੇ ਫਰੀਜ ਆ ਫਰੀਦਕੋਟ ਆ ਫਿਰੋਜ਼ਪੁਰ ਦੇ ਵਿੱਚੋਂ ਲੋਕ ਸਭਾ ਦੇ ਵਿੱਚ ਆਉਂਦੇ ਆ, ਉੱਥੇ ਭਾਈ ਸਾਹਿਬ ਮੇਰਾ ਬਾਪੂ ਚੋਣ ਲੜ ਰਿਹਾ, ਮੇਰੀ ਉਮਰ ਥੋੜੀ ਸੀ, ਚੋਣ ਨਿਸ਼ਾਨ ਬੈਟਰੀ ਟਾਰਚ ਆ ਗੁਰਪ੍ਰੀਤ ਦੇ ਨਾਮ ਤੇ। ਮੈਂ ਗੱਲ ਕੀਤੀ ਆ ਸਿਹਤ, ਸਿੱਖਿਆ, ਰੁਜ਼ਗਾਰ ਦੀ। ਔਰ ਜਿੱਥੇ ਬਣਦਾ ਆ ਭਾਈ ਮੁਕਤਸਰ ਹਲਕਾ, ਮਲੋਟ ਹਲਕਾ, ਬੱਲੂਆਣਾ, ਅਬੋਹਰ, ਫਾਜ਼ਿਲਕਾ, ਜਲਾਲਾਬਾਦ, ਗੁਰੂ ਹਰਸਹਾਇ, ਫਿਰੋਜ਼ਪੁਰ ਤੇ ਜਿਹੜਾ ਕਹਿ ਲਓ ਫਿਰੋਜ਼ਪੁਰ ਐਸਸੀ ਸੀਟ, ਇੱਥੋਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਭਾਈ ਸਾਹਿਬ ਧਿਆਨ ਰੱਖੋ ਜੇ, ਯਾਦ ਰੱਖੋ ਕਿ ਮੈਂ ਕਦੇ ਵੀ ਕਿਸੇ ਜਾਤੀ ਧਰਮ ਦੀ ਗੱਲ ਨਹੀਂ ਕੀਤੀ, ਸਿਹਤ, ਸਿੱਖਿਆ, ਰੁਜ਼ਗਾਰ ਦੀ ਗੱਲ ਹੀ ਕਰਦਾ।
ਅੱਜ ਧੱਕੇਸ਼ਾਹੀ ਹੋ ਰਹੀ ਆ ਤੇ ਮੈਂ ਇਹ ਚੀਜ਼ ਤੇ ਬੋਲ ਰਿਹਾ। ਚੋਣ ਕਮਿਸ਼ਨਰ ਨੂੰ ਮੇਰੀ ਬੇਨਤੀ ਆ ਕਿ ਜਿਹੜਾ ਐਸਸੀ ਸਰਟੀਫਿਕੇਟ ਬਣਾਇਆ, ਇਹ ਮੈਂ ਨਹੀਂ ਆਂਦਾ, ਸੋਸ਼ਲ ਮੀਡੀਆ ਤੇ ਰੌਲਾ ਪਾਇਆ ਹੋਇਆ। ਚੋਣ ਕਮਿਸ਼ਨਰ ਨੂੰ ਬੇਨਤੀ ਆ ਮੇਰੀ ਕਿ ਸਾਹਿਬ ਜੀ, ਜਿਹੜੇ ਚੋਣ ਕਮਿਸ਼ਨਰ ਜੀ, ਤੁਹਾਡੇ ਅੱਗੇ ਬੇਨਤੀ ਆ ਕਿ ਕਰਮਜੀਤ ਅਨਮੋਲ ਨੂੰ ਫਰੀਦਕੋਟ ਸੀਟ ਤੋਂ ਹਟਾਇਆ ਜਾਵੇ, ਕੋਈ ਝਾੜੂ ਵਾਲਿਆਂ ਦਾ ਐਸਸੀ ਸੀਟ ਤੇ ਐਸਸੀ ਖੜਾਇਆ ਜਾਵੇ ਔਰ ਨਾਲੇ ਤੇ ਕਾਨੂੰਨੀ ਕਾਰਵਾਈ ਹੋਵੇ। ਚੋਣ ਕਮਿਸ਼ਨਰ ਜੀ, ਤੁਹਾਡੇ ਤੇ ਆਸਾਂ, ਤੁਹਾਡੇ ਤੇ ਉਮੀਦਾਂ ਆ। ਇੱਕ ਤਰੀਕ ਨੂੰ ਤਾਂ ਵੋਟਾਂ ਤੇ ਫਿਰ ਇਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਫਿਰ ਮੇਰੀ ਝਾੜੂ ਵਾਲਿਆਂ ਨੂੰ ਬੇਨਤੀ ਆ, ਫਰੀਦਕੋਟ ਦੇ ਵਿੱਚ ਇੱਕ ਗਾਣਾ ਲਾਓ, ਸਾਡਾ ਚੱਲਦਾ ਆ ਧੱਕਾ ਅਸੀਂ ਤਾਂ ਕਰਦੇ, ਚੱਲਦਾ ਆ ਧੱਕਾ ਅਸੀਂ ਤਾਂ ਕਰਦੇ, ਚੱਲਦਾ ਆ ਧੱਕਾ ਅਸੀਂ ਤਾਂ ਕਰਦੇ। ਧੱਕੇ ਚੱਲਣ ਵਾਲਾ ਗੀਤ ਲਵਾਓ ਸਿੱਧੂ ਮੂਸੇ ਵਾਲੇ ਦਾ, ਚੱਲਦਾ ਆ ਧੱਕਾ ਅਸੀਂ ਤਾਂ ਕਰਦੇ, ਚੱਲਦਾ ਆ ਧੱਕਾ ਅਸੀਂ ਤਾਂ ਕਰਦੇ। ਇਹ ਜਿਹੜਾ ਆਪਣਾ ਗਵਈਆ ਹੈਗਾ ਪੌਗੇ ਜਿੱਡੇ ਕੱਦ ਵਾਲੀਏ, ਡੋਲ ਗਈਆਂ ਦੇਸੀ ਦਾ ਡਰਮ ਨੀ, ਉਹਦੇ ਵੀ ਬਾਪੂ ਦਾ ਰੌਲਾ ਪਿਆ ਸੀ। ਜਿਹੜੇ ਭਗਵੰਤ ਮਾਨ ਨੂੰ ਇਹ ਪਤਾ ਹੋਵੇ ਕਿ ਐਸਸੀ ਸੀਟਾਂ ਤੇ ਆ ਕੁਝ ਹੋ ਰਿਹਾ ਤੇ ਉਹ ਖੁਦ ਹੀ ਇਹ ਚੋਣ ਲੜਾ ਰਿਹਾ ਹੋਵੇ, ਅਸੀਂ ਕਿਵੇਂ ਮੰਨ ਲਈਏ ਕਿ ਹੋ ਸਕਦਾ ਤੁਹਾਨੂੰ ਇਹ ਵੀ ਪਤਾ ਹੋਵੇ ਸਿੱਧੂ ਮੂਸੇ ਵਾਲੇ ਦੇ ਕਾਤਲ ਕੌਣ ਹੋਣ ਤੇ ਤੂੰ ਚੁੱਪਚਾਪ ਬੈਠਾ ਹੋਵੇਂ। ਸਿੱਧੂ ਮੂਸੇ ਵਾਲੇ ਦੇ ਮਾਤਾ ਪਿਤਾ ਨੂੰ ਬੇਨਤੀ ਆ, ਉਹਦੇ ਸਪੋਰਟਰਾਂ ਨੂੰ ਬੇਨਤੀ ਆ ਕਿ ਜਿਹੜਾ ਅੱਜ ਇੱਥੇ ਧੱਕੇਸ਼ਾਹੀ ਤੇ ਨਹੀਂ ਬੋਲਦਾ, ਉਹਦੇ ਨਾਲ ਧੱਕਾ ਹੋ ਗਿਆ ਹੋਊਗਾ। ਇਹਨੂੰ ਸ਼ਾਇਦ ਪਤਾ ਹੋਵੇ, ਇਹ ਬੋਲਦਾ ਨਹੀਂ, ਫਿਰ ਇਹ ਚੁੱਪ ਕਿਉਂ ਬੈਠਾ? ਦੂਜੀਆਂ ਪਾਰਟੀਆਂ ਵਾਲੇ ਕਿਉਂ ਚੁੱਪ ਹੋਏ ਬੈਠੇ ਆ? ਮੈਂ ਇਹ ਨਹੀਂ ਕਹਿੰਦਾ ਤੁਸੀਂ ਸਰਟੀਫਿਕੇਟ ਬਣਾ ਦਿੱਤਾ, ਤੁਸੀਂ ਕਮ ਸੇ ਕਮ ਪ੍ਰੂਫ ਤਾਂ ਦਿਓ। ਲੋਕ ਕਹਿੰਦੇ ਆ ਕਿ ਭਾਈ ਇਹ ਬੀਸੀ ਕੈਟਾਗਰੀ ਦੇ ਵਿੱਚੋਂ ਆਉਂਦਾ ਹੈਗੇ, ਬੀਸੀ ਕੈਟਾਗਰੀ ਦੇ ਵਿੱਚ ਵੀ ਬਹੁਤ ਗਰੀਬ ਆ। ਮੈਂ ਗਰੀਬਾਂ ਦੀ ਗੱਲ ਕਰਦਾ ਨਾ, ਪਰ ਯਾਰ ਜਿਹੜਾ ਬੰਦਾ ਐਡਾ ਕਮੇਡੀਅਨ ਹੋਵੇ, ਭਗਵੰਤ ਮਾਨ ਦੇ ਨਾਲ ਰਿਹਾ ਹੋਵੇ, ਕਿੱਡੀ ਉਹਨੇ ਸ਼ੋਸ਼ੇ ਬਾਜ਼ੀਆਂ ਛੱਡੀਆਂ ਹੋਣ, ਇਹ ਗਰੀਬ ਥੋੜਾ ਹੋਊਗਾ। ਇਹ ਜਿਹਦਾ ਹੱਕ ਬਣਦਾ ਬੀਸੀ ਸੀਟ ਤੇ ਬੀਸੀ ਹੋਣਾ ਚਾਹੀਦਾ, ਐਸਸੀ ਸੀਟ ਤੇ ਐਸਸੀ ਹੋਣਾ ਚਾਹੀਦਾ।
ਤੇ ਭਾਈ ਜਿਹੜੀ ਸੀਟ ਤੇ ਜਿਹੜਾ ਕੋਈ ਖੜਦਾ ਉਹਨੂੰ ਖੜਨਾ ਚਾਹੀਦਾ। ਇਹਨੂੰ ਕਹੋ ਕਿ ਬਣਦਾ ਹੱਕ ਉਹਨਾਂ ਦਾ ਦਿਓ, ਇਹ ਧੱਕਾ ਧੱਕਾ ਚੱਲ ਰਿਹਾ। ਨਾਲੇ ਇਹ ਗੱਲਾਂ ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ, ਸੋਸ਼ਲ ਮੀਡੀਆ ਤੇ ਲੋਕ ਪ੍ਰੈਸ ਮੀਡੀਆ ਅੱਗੇ ਆਪਦੇ ਬਿਆਨਬਾਜ਼ੀਆਂ ਰੱਖ ਰਹੇ ਵੀ ਇਹ ਖਣੀ ਬੀਸੀ ਕੈਟਾਗਰੀ ਚੋਂ ਆਉਂਦਾ, ਇਹ ਧੱਕਾ ਨਹੀਂ ਚੱਲਣਾ ਚਾਹੀਦਾ। ਜੇ ਭਗਵੰਤ ਮਾਨ ਫਿਰ ਤੋਂ ਕਹਿਣਾ ਨਹੀਂ ਦੇਖਦਾ, ਆ ਮੇਰੇ ਬਾਪੂ ਵਾਲੀਆਂ ਐਨਕਾਂ ਦੋ ਨੰਬਰ ਦੀਆਂ ਵੇਖ, ਤੈਨੂੰ ਮੋਟਾ ਮੋਟਾ ਦਿਸੂਗਾ। ਜੇ ਸੁਣਦਾ ਨਹੀਂ ਤੇ ਜਾ ਕੇ ਆਪਦੀ ਤਨਖਾਹ ਜਾਂ ਆਪਦੀ ਐਮਪੀ ਵਾਲੀ ਪੈਨਸ਼ਨ ਚੋਂ ਜਾਂ ਆਪਦੇ ਬਾਪੂ ਦੀ ਪੈਨਸ਼ਨ ਚੋਂ ਤੂੰ ਤਿੰਨ ਤਿੰਨ ਲੱਖ ਦੇ ਬੂਟ ਲੈ ਲੈ, ਕਾਸ਼ ਕਿਤੇ ਆਪਦੀਆਂ ਅੱਖਾਂ ਚੈੱਕ ਕਰਾ ਲੈਂਦਾ। ਤੂੰ ਆ ਸੋਨਾ ਘਰੇ ਬਣਾ ਕੇ ਦੇਤਾ, ਕਾਸ਼ ਕਿਤੇ ਕੋਈ ਆ ਸੁਣਨ ਵਾਲੀ ਮਸ਼ੀਨ ਲੈ ਲੈਂਦਾ ਤੇ ਗਰੀਬ ਲੋਕਾਂ ਦੀਆਂ ਚੀਕਾਂ, ਬੇਰੁਜ਼ਗਾਰਾਂ ਦੀਆਂ ਚੀਕਾਂ, ਚਿੱਟੇ ਵਾਲਿਆਂ ਦੀਆਂ ਚੀਕਾਂ ਤੇਰੇ ਕੰਨਾਂ 'ਚ ਪੈ ਜਾਂਦੀਆਂ। ਜੇ ਕਿਤੇ ਅੱਖਾਂ ਦਾ ਇਲਾਜ ਕਰਾ ਲੈਂਦਾ, ਤੈਨੂੰ ਗਰੀਬਾਂ ਤੇ ਹੋਣ ਵਾਲੇ ਧੱਕੇ ਛਾਈਆਂ, ਬੇਰੁਜ਼ਗਾਰਾਂ ਤੇ ਧੱਕੇ ਛਾਈਆਂ ਦਾ ਪਤਾ ਲੱਗ ਜਾਂਦਾ। ਇਸ ਕਰਕੇ ਬੇਨਤੀ ਆ ਭਗਵੰਤ ਮਾਨ ਜੀ, ਇਹ ਗੱਲਾਂ ਨੂੰ ਅਣਗਹਿਲਿਆ ਨਾ ਕਰੋ। ਜੇ ਮੈਂ ਸਿਰਫ ਇੰਨਾ ਕਹਿਣਾ ਕਿ ਆਪਦਾ ਸਪਸ਼ਟੀਕਰਨ ਦਿਓ ਸ਼ਾਮ ਤੋਂ ਪਹਿਲਾਂ ਪਹਿਲਾਂ ਵੀ ਕਰਮਜੀਤ ਅਨਮੋਲ ਹੈ ਕੌਣ ਆ, ਕਿਹੜੇ ਪਿੰਡ ਦਾ, ਪਿੰਡ ਵਾਲੇ ਸਬੂਤ ਦੇਣ। ਤੇ ਜੇਕਰ ਗੱਲ ਉਹ ਦਸਾਂ ਸਾਲਾਂ ਨੂੰ ਵੀ ਝੂਠੀ ਨਿਕਲ ਆਈ ਤੇ ਉਹਨਾਂ ਦੇ ਬੱਚਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਝੂਠ ਦੀ। ਯਾਦ ਰੱਖੋ ਗੱਲ। ਤੇ ਭਾਈ ਸਾਹਿਬ, ਇਹ ਗੱਲਾਂ ਮੇਰੀਆਂ ਨਹੀਂ, ਇਹ ਉਹਨਾਂ ਲੋਕਾਂ ਦੀਆਂ ਜਿਹੜੇ ਲੋਕ ਕਹਿ ਰਹੇ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ। ਮੈਂ ਕਦੇ ਵੀ ਕੋਈ ਗੱਲ ਗਲਤ ਨਹੀਂ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।